ਅੱਜ ਬੈਗਲੈਸ ਡੇ ਆ, ਛੇਵੀਂ ਤੋਂ ਅੱਠਵੀਂ। ਇਹਨਾਂ ਦਾ ਬੈਸਟ ਆਊਟ ਆਫ ਵੇਸਟ ਬਣਾਇਆ। ਆਪਾਂ ਵੇਖਦੇ ਹਾਂ ਕੀ ਕੀ ਬਣਾਇਆ ਇਹਨਾਂ ਨੇ। ਇਹ ਸਾਰਾ ਕੀ ਬਣਾਇਆ? ਇਹ ਚੰਦ, ਇਹ ਕੀ ਯੂਜ਼ ਕੀਤਾ ਬੇਟਾ ਤੁਸੀਂ? ਬੋਲੋ, ਸੰਗ ਲੱਗਦੀ ਹੈ।
ਸਰ, ਇਹ ਜੀ ਅਸੀਂ ਜੀ ਸਾਡੇ ਕੋਲ ਜੀ ਆਰਗੈਨਿਕ ਪੇਪਰ ਪਏ ਸੀ ਜੀ। ਜੀ ਉਹ ਜੀ ਉਹਦੇ ਨਾਲ ਜੀ ਅਸੀਂ ਕੱਟ ਕੇ ਜੀ ਉਹਨੂੰ ਜੀ ਪਹਿਲਾਂ ਤਾਂ ਜੀ ਅਸੀਂ ਪੇਸਟ ਕਰਤਾ ਜੀ ਐਵੇਂ ਜੀ ਇੱਕ ਦੂਸਰੇ ਨਾਲ।
ਉੱਚੀ ਬੋਲੋ। ਹੂੰ
ਫਿਰ ਜੀ ਅਸੀਂ ਜੀ ਉਹਦਾ ਜਿਵੇਂ ਇਹ ਕੱਟਿਆ ਸੀ ਜੀ, ਉਵੇਂ ਕੱਟ ਕੇ ਜੀ ਇਹਦਾ ਜੀ ਪੰਖ ਬਣਾ ਕੇ ਜੀ ਉੱਪਰ ਜੀ ਸਾਡੇ ਘਰ ਲੈਸ ਪਈ ਸੀ ਜੀ, ਉਹ ਲਾ।
ਅੱਛਾ, ਇਹ ਪੈਨ ਸਟੈਂਡ ਹੈ।
Yes sir.
Very good. ਇਹ ਘਰ ਬਣਾਇਆ, ਤੂੰ ਵਿੱਚ ਪੜ੍ਹ ਜਾਏਂਗੇ ਇਹਦੇ? ਹਾਂ, ਇਹ ਲੜੀਆਂ ਇਹ ਕਲਾਸ ਚ ਲਾਉਂਗੇ, ਘਰੇ ਲਾਉਂਗੇ? ਕਲਾਸ ਚ। Very good. ਆ ਕੀ ਬਣਾਇਆ ਤੁਸੀਂ?
ਹਾਊਸ।
ਹਾਊਸ ਬਣਾਇਆ, ਠੀਕ ਹੈ। ਲੈ ਆ ਫਰਾਕ ਪਾਈ ਪਈ ਹੈ ਕੁੜੀ ਦੇ। ਇਹ ਅਲਮੀਰਾ ਕੀ ਕੀ ਰੱਖेंगे ਇਹ 'ਚ?
ਜੀ ਕਲਾਸ।
ਕਲਾਸ 'ਚ ਰੱਖਣਾ। ਇਹ ਪੇਂਟਿੰਗ ਕੀਤੀ ਹੋਈ ਇਹਨੇ। ਇਹ ਘਰੇ ਕਿ ਕਲਾਸ ਦੇ ਟੇਬਲ ਤੇ?
ਜੀ ਕਲਾਸ।
ਕਲਾਸ ਦੇ ਟੇਬਲ ਤੇ ਰੱਖਣਾ। ਆ ਵੀ ਉਹ ਪੈਨ ਸਟੈਂਡ ਬਣ ਕੇ ਹਨਾ। ਆ ਕਰਾਉਣ ਹੈ,
Candle stand.
ਆ ਚਲਾਓਗੇ ਫਿਰ ਕਲਾਸ 'ਚ ਜਦੋਂ ਹੋਮ ਹੈ। ਅੱਛਾ, ਆ ਵਾਹ, ਆ ਕੀ ਬਣਾਇਆ?
ਜੀ ਕੈਂਡਲ ਸਟੈਂਡ।
Candle stand. ਅੱਛਾ, ਉਹ ਜਿਹੜੇ ਗੋਲ ਕੈਂਡਲ ਹੁੰਦੀਆਂ ਐਵੇਂ ਦੀਆਂ ਹਨਾ, ਉਹ ਇਹ ਤੇ ਟਿਕ ਜਾਣਗੇ ਹਨਾ। ਹਾਂ, ਇਹ ਤੂੰ ਕਾਹਦੇ ਨਾਲ ਬਣਾਇਆ ਪੁੱਤ? ਚੂੜੀਆਂ ਨਾਲ।
ਚੂੜੀਆਂ ਨਾਲ ਜੀ।
ਤੇ ਇਹਨੂੰ ਫਿਕਸ ਕਾਹਦੇ ਨਾਲ ਕੀਤਾ?
ਜੀ ਉਹ ਫੈਵਿਕਵਿਕ ਨਾਲ।
ਫੈਵਿਕਵਿਕ ਨਾਲ। ਹਾਂ, ਇਹ ਮੋਰ, ਇਹਦੇ ਵਿੱਚ ਸਟੋਨਸ ਨੇ ਹੈ। ਇਹਨੂੰ ਕਲਰਡ ਕਰ ਲਈ ਸਟੋਨ ਨੂੰ ਹਨਾ, ਕਰਨੇ ਆ।
ਹਾਂਜੀ, ਕਰਨਾ ਜੀ। ਹਾਂਜੀ।
ਠੀਕ ਹੈ। ਨਿੱਕੇ ਨਿੱਕੇ ਹੱਥ ਨਾਲ ਵੱਡੀਆਂ ਵੱਡੀਆਂ ਕਲਾਕ੍ਰਿਤੀਆਂ ਇਹਨਾਂ ਦੀਆਂ। ਆਹ ਵੀ ਪੈਨ ਸਟੈਂਡ ਹੈ, ਇਹ ਖੁੱਲਦਾ ਵੀ ਆ।
ਹਾਂਜੀ।
ਇਹ 'ਚ ਕੀ ਰੱਖੇਂਗੀ?
ਜੀ ਇਹਦੇ ਵਿੱਚ ਜੀ ਪੈਨਸਲ।
ਪੈਨਸਲ ਰੱਖेंगे, ਸ਼ਾਰਪਨਰ ਵੀ ਹੈ ਨਾ, ਜਿਹੜਾ ਇਹ ਤੋਂ ਬੰਦ ਹੋ ਜਾਏ ਨਾ, ਨਹੀਂ ਤਾਂ ਪੈਨ ਤਾਂ ਨਾ ਚੱਕਿਆ ਜਾ ਕਰੂ ਨਾ। ਇਹ ਇਹ ਕੀ ਬਣਾ ਪੁੱਤ?
ਜੀ ਚੌਕ ਹੋਲਡਰ।
ਚਾਕ ਹੋਲਡਰ, ਵੈਰੀ ਗੁੱਡ। ਹਾਂ, ਨਾਲ ਤਾਂ ਦੱਸੇ ਜਾਇਆ ਕਰਨਗੇ ਹਨਾ। ਇਹ ਖੁੰਬ ਬਣੇ, ਖੁੰਬ ਇਹ ਹਾਰਟ ਦੀ ਸ਼ੇਪ। ਇਹ ਕੀ ਡੈਕੋਰੇਸ਼ਨ?
ਬੱਲਬ ਨਾਲ ਮਸ਼ਰੂਮ ਬਣਾਈ ਹੈ ਇਹਨੇ।
ਅੱਛਾ, ਬੱਲਬ ਨਾਲ ਬਣਾਈ ਹੈ।
ਬੱਲਬ ਹੈ ਜੀ, ਇਹ ਬੱਲਬ ਨਾਲ ਬਣਾਈ ਹੈ ਜੋ ਮਸ਼ਰੂਮ ਸਰ।
ਹਾਂ,
ਬੱਲਬ ਤੇ ਦੇਖੋ ਕੀ ਬਾਤ ਹੈ,
ਹਾਂ,
ਅੱਛਾ,
ਕਲਾਕ੍ਰਿਤੀ ਕਰਕੇ ਮਸ਼ਰੂਮ ਬਣਾਤਾ ਇਹਨੇ।
Very good.
ਸ਼ਾਬਾਸ਼ ਬੇਟੇ।
ਇਮੇਜਿਨੇਸ਼ਨ ਬਹੁਤ ਇਹਨਾਂ ਦੀ।
ਹੂੰ।
ਇਹ ਪਾਣੀ ਭਰਨ ਖੂਹ ਬਣਾਇਆ ਹੋਇਆ। ਅੱਛਾ, ਇਹ ਕੀ ਬਣਾਇਆ ਬੇਟਾ ਤੁਸੀਂ? Candle stand. ਅੱਛਾ, ਇਹ ਖੜੂ ਕਿਵੇਂ ਫਿਰ? ਇਹ ਇਹਨੂੰ ਫਿਕਸ ਕਰਨਾ ਪੈਂਦਾ ਥੱਲੇ ਕਿ ਕੈਂਡਲ ਦੇ ਨਾਲ, ਉਹ ਮੋਮ ਦੇ ਨਾਲ ਹੀ ਫਿਕਸ ਕਰਨਾ ਪੈਂਦਾ?
ਨਹੀਂ, ਵੈਸੇ ਨੀਚੇ ਬੇਟਾ, ਇਹਦੇ ਇੱਕ ਨੀਚੇ ਨਾ
ਉਹ ਜਿਹੜਾ
ਸਪੋਰਟ ਬਣਾਓ।
ਹੋਰ ਬੇਸ ਲਾ,
ਹਾਂ, ਇਹ- ਇਹਦਾ ਬੇਸ ਬਣਾ ਦੇ। ਹਾਂ, ਕੁਛ
ਹਾਂ, ਸਪੋਰਟ ਬਣਾ ਬੇਟਾ ਇਹਦੇ।
ਨੀਚੇ ਬੇਸ ਲਾਓ, ਜਿਵੇਂ ਆ ਬਣਾਇਆ ਨਾ, ਆਈ ਇਦਾਂ ਦਾ ਨੀਚੇ।
ਗੱਤੇ ਦਾ ਬਣਾ ਦੇ, ਬੇਸ਼ੱਕ ਗੱਤੇ ਦਾ ਲਾ ਦੇ।
ਹਾਂ, ਗੱਤੇ ਦਾ।
ਅੱਛਾ, ਇਹ ਆਪ ਬਣਾਇਆ? ਪੱਕੀ ਗੱਲ ਹੈ? ਹੂੰ ਕੀ ਕੀ ਯੂਜ਼ ਕੀਤਾ ਇਹਦੇ ਵਿੱਚ?
ਸਰ, ਆਹ ਤਾਂ ਬੈਗ ਦਾ ਹੈਂਡਲ ਟੁੱਟਿਆ ਹੋਇਆ ਸੀ।
ਹੂੰ, ਵਰਤ ਲਿਓ, ਸਹੀ। ਇਹ ਵੇਸਟ ਆ, ਬਿਲਕੁਲ ਸਹੀ ਗੱਲ ਹੈ।
ਸਰ, ਆਹ ਘਰੇ ਪੱਛਮ ਪਈ ਸੀ, ਉਹ ਯੂਜ਼ ਕਰ ਲਈ ਸੀ।
ਹੂੰ,
ਹੂੰ।
ਤੇ ਸਰ, ਆਹ ਮੋਤੀਆਂ ਦੀ ਇੱਕ ਲੜੀ ਸੀ, ਉਹ ਸਾਰੇ ਕਿਤੇ ਲਗਾ।
ਹੂੰ, ਮਤਲਬ ਇਹ ਸੱਚੀ ਮੁੱਚੀ ਵੇਸਟ ਆ।
ਬਹੁਤ ਵਧੀਆ, ਬਹੁਤ ਵਧੀਆ। ਆ ਲੋਹੇ ਦੀ ਹੈ, ਕ- ਕੰਚ ਦੀ ਹੈਗੀ, ਪਲਾਸਟਿਕ ਹੈ?
ਕੱਚ ਦੀ ਆ।
ਕੰਚ ਦੀ ਹੈ, ਥੋੜਾ ਜਿਹਾ ਇਹਨੂੰ ਧਿਆਨ ਨਾਲ ਰੱਖੀ।
ਇਹ ਇਹਨੂੰ ਅੰਦਰ ਇਹ ਅ, ਬਾਹਰੋਂ ਪੇਂਟ ਕੀਤਾ ਕਿ ਅੰਦਰੋਂ? ਅੱਛਾ, ਮੈਂ ਕਿਤੇ ਅੰਦਰੋਂ।
ਅੰਦਰ ਪੇਂਟ ਕਰਨਾ ਬਹੁਤ ਔਖਾ ਸੀ।
ਹਾਂ, ਅੱਛਾ, ਗਲਾਸ ਕਲਰ ਆਉਂਦੇ ਹੁੰਦੇ। ਓਕੇ, ਆ ਇਹਨੇ ਬਹੁਤ ਬੜਾ।
ਹੂੰ।
ਹਾਂ, ਅੱਛਾ, ਹਾਂ, ਅੱਛਾ, ਬਿਲਕੁਲ ਮੋਮੀ ਕਾਗਜ਼ ਦੇ ਲਿਫਾਫੇ। ਹੂੰ, ਆ ਵੀ ਸੋਹਣਾ ਬਹੁਤ ਹਨਾ, ਰੰਗ ਬਰੰਗੇ ਜਿਹੇ ਫੁੱਲ ਸੋਹਣੇ ਲੱਗਦੇ ਨਾ।
ਹੂੰ, ਬਹੁਤ ਸਫਾਈ ਹੈ ਇਹਨੂੰ। ਇਹ ਤੇ ਤਿਤਲੀ ਵੀ ਆ ਗਈ ਸੀ ਸਰ।
ਆ ਗਏ ਸੀ ਸੱਚੀ ਵਿੱਚ ਹੀ ਨਹੀਂ?
ਸੱਚੀ ਸੱਚੀ ਤਿਤਲੀ ਆ ਗਈ ਸੀ।
ਅੱਛਾ,
ਹੁਣੀ ਮੈਂ ਫੋਟੋ ਲਿੱਤੀ ਇਹਨੇ, ਤਿਤਲੀ ਆ ਕੇ ਬੈਠ ਗਈ ਇਹਦੇ ਉੱਤੇ।
ਕੀ ਬਾਤ ਹੈ। ਰੱਜੀ ਨੇ ਕੀ ਬਣਾਇਆ? ਚੌਕ ਬਾਕਸ। ਹਾਂ, ਇੱਥੇ ਵੀ ਰੱਖੇ ਜਾ ਸਕਦੇ, ਉੱਪਰ ਵੀ ਰੱਖੇ ਜਾ ਸਕਦੇ ਹਨਾ। ਨੀਚੇ ਨਵੇਂ ਰੱਖੇ ਜਾ ਸਕਦੇ, ਉੱਪਰ ਜਿਹੜੇ ਅੱਧੇ ਹੋ ਗਏ ਉਹ ਰੱਖੇ ਜਾ ਸਕਦੇ ਹਨਾ, ਯੂਜ਼ ਵਾਲੇ। ਅੱਛਾ, ਬਟਨਸ, ਫਲਾ ਅ, ਫੁੱਲ ਬਣਾਇਆ। ਹਾਂ, ਬਟਨਾਂ ਦਾ। ਇਹ ਕੀ ਚੀਜ਼ ਬਣਾਈ ਹੈ? ਇਹ ਵੀ ਫੁੱਲ ਨੇ, ਕਮਲ ਦਾ ਫੁੱਲ, ਲੋਟਸ।
ਇਹਨੇ ਵੀ ਬਹੁਤ ਬਹੁਤ ਸੋਹਣਾ ਬਣਾਇਆ। ਹੂੰ।
ਆ ਅਬ ਅਬ ਤੂੰ ਪਕੜ ਮਾਰਾ, ਇੱਕ ਹੱਥ ਅਲੱਗ ਅਲੱਗ ਹੈ ਨਾ ਫਿਰ।
ਲੋਟਸ ਚਾਰ ਬਣਾਇਆ ਇਹਨੇ।
ਹੂੰ, ਅੱਛਾ, ਹੂੰ,
ਗੁੱਡ, ਬਹੁਤ ਅੱਛਾ। ਇੱਕ ਮਿੰਟ, ਇਹਨੂੰ ਵੀ ਇੱਥੇ ਸੋਹਣਾ ਲੱਗੂ ਸਰ।
ਵਾਓ, ਆ ਬੜਾ, ਇਹ ਤਾਂ ਬਹੁਤ ਮਿਹਨਤ ਕੀਤੀ ਹੋਈ ਤੂੰ। ਪਰਤਾਂ ਬਣੀਆਂ ਹੋਈਆਂ ਗੁਲਾਬ ਦੇ ਫੁੱਲ ਦੇ। ਇਹ ਕਿਵੇਂ ਬਣਾਇਆ ਪੁੱਤੋਂ ਇਹ?
ਜੀ, ਗਲਾਸ ਨਾਲ ਕਾਗਜ਼ ਨੂੰ ਇੱਕ ਉਹ ਕੱਟ ਕੇ ਉਹਦੇ 'ਤੇ ਫੁੱਲ ਵਾਂਗੂ ਲਾ ਕੇ ਅਤੇ ਬੋਟਲ ਆ ਨੀਚੇ, ਬੋਟਲ ਦਾ ਜਿਹੜਾ ਮੂਹਰਲਾ ਹਿੱਸਾ ਹੁੰਦਾ ਉਹਨੂੰ ਕੱਟ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਟਿਸ਼ੂ ਪੇਪਰ ਰੱਖ ਕੇ ਇਹਨੂੰ ਫੁੱਲ ਨੂੰ ਉੱਪਰ ਰੱਖ ਕੇ ਅਤੇ ਆਹ
ਹੂੰ, ਇੰਨਾ ਭਰਿਆ ਕਿਵੇਂ ਸਾਰਾ ਕੁਝ ਵਿੱਚ ਇਹਦੇ?
ਜੀ ਟਿਸ਼ੂ ਪੇਪਰ ਲਾ ਤਾ। ਇਹ ਇਹ ਜੀ ਗਲਾਸ 'ਤੇ ਉਹ।
ਅੱਛਾ, ਪਹਿਲਾਂ ਗਲਾਸ ਦੇ ਉੱਪਰ ਕਰੀ ਗਏ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਰਾਤ
ਇਹ ਬਣਾਈ ਗੁੱਡੀ ਹੈ, ਕਿਵੇਂ ਕਿਵੇਂ ਬਣਾਈ ਦੱਸੋ ਕਰਾਂ।
ਸਰ, ਇਹ 'ਚ ਪਹਿਲਾਂ ਕਾਰਡਬੋਰਡ ਦਾ ਯੂਜ਼ ਕੀਤਾ, ਵੇਸਟ ਪੇਪਰ ਸੀਗੇ, ਇੱਕ ਆਹ ਤਾਰ ਵਾਲੀ ਰੱਸੀ ਘਰੇ ਪਈ ਸੀ।
ਹੂੰ,
ਸਾਰਾ ਕੁਛ ਇਹ ਵੇਸਟ ਮਟੀਰੀਅਲ ਦਾ ਹੀ ਬਣਿਆ ਹੋਇਆ ਗਾ।
ਬਲੌਰ ਸਰ,
ਹਾਂ ਹਾਂ ਬੇਟਾ।
ਸਾਰਾ ਕੁਛ ਇਹ ਵੇਸਟ ਮਟੀਰੀਅਲ ਦਾ ਹੀ ਬਣਿਆ ਹੋਇਆ ਗਾ।
ਹੂੰ, ਅੱਛਾ, ਇਹ ਹੈ ਗੁੱਡੀ ਚਰਚਾ ਚ ਹੈ। ਲੈ ਦੱਸ ਪੁੱਤ ਇਹਦੇ ਬਾਰੇ ਓਏ ਮੈਨੂੰ, ਆ ਮੈਨੂੰ ਫੜਾ ਦੇ।
ਇਹ ਚਿਹਰਾ ਕਿੱਧਰ ਨੂੰ ਦਿਖਾਇਆ
ਜੀ ਐਮ ਸੀ ਨਾਲ ਆਈ ਹੈ।
ਹਾਂ, ਇਹ ਐਮਸੀਲ ਹੈ।
ਤੇ ਜੀ ਆਹ ਪੇਪਰ ਆ, ਤੇ ਜੀ ਆਹ ਉਹਦਾ ਪੇਂਟ ਕਲਰ ਦਾ ਢੱਕਣ ਹੈ, ਤੇ ਜੀ ਆਹ ਫਲਾਵਰ।
ਹਾਂ, ਆ ਜਿਹੜਾ ਇਹਦਾ ਘੱਗਰਾ ਜਿਹਾ ਬਣਾਇਆ
ਜੀ ਇਹ ਪੇਪਰ ਦਾ ਬਣਾਇਆ ਜੀ, ਨੀਚੇ ਦੇ।
ਪੇਪਰ ਦਾ। ਅੱਛਾ, ਬੇਸ ਕੀ ਇਹਦਾ?
ਜੀ ਇਹਦੇ ਨੀਚੇ ਕੀ?
ਦੀਆ
ਜੀ ਨਹੀਂ, ਕਰਵੇ
ਦੀਵੇ ਆ ਕਰਵੇ ਵਾਲੀ ਟਰੇ ਆ, ਚੱਪਣੀ।
ਆ ਦੀ ਦੀ ਵਈ ਹੈ, ਦੀ ਵਈ ਹੈ। ਹਾਂ, ਲੈ ਨੈਕਸਟ, ਇਹ ਕਿਵੇਂ ਬਣਾਇਆ?
ਬਹੁਤ ਵਧੀਆ।
ਜੀ ਇੱਥੇ ਸਾਬਣ ਆਇਆ, ਅੰਡਿਆਂ ਵਾਲੀ ਟਰੇ ਹੁੰਦੀ ਹੈ ਜਿਹੜੀ, ਉਹਦੇ ਫਲਾਵਰ ਬਣਾਏ ਆ। ਲੱਕੜ ਆ
ਅੱਛਾ, ਇਹ ਥੱਲੇ ਬੇਸ ਕਾਹਦਾ?
ਜੀ, ਗੱਤਾ।
ਹੂੰ, ਅੱਛਾ, ਉਹ ਜਿਹੜੇ ਆਂਡੇ ਜਿਹੇ ਤੇ ਟਰੇ ਆਉਂਦੀ ਹੁੰਦੀ, ਅੱਛਾ ਉਹ ਆ ਇਹ। ਓਕੇ, ਇਹ ਤੂੰ ਖੁਦ ਬਣਾਇਆ ਨਾ?
ਹਾਂਜੀ।
ਹਾਂ, ਇਹ ਬਹੁਤ ਮਿਹਨਤ ਕੀਤੀ ਹੋਈ ਹੈ ਤੂੰ ਇਹਤੇ।
ਜੀ, ਆਲਣਾ ਬਹੁਤ ਸੋਹਣਾ ਬਣਿਆ।
ਹੂੰ, ਅੱਛਾ, ਕੱਪ ਹੈ ਨਾ?
ਚਾਹ ਵਾਲਾ ਕੱਪ, ਹਾਂਜੀ ਸਰ।
ਹਾਂ ਹਾਂ, ਕੀ ਬਾਤ ਹੈ। ਹੂੰ।
ਸੱਚੀ ਇਹਦੇ ਵਿੱਚ ਕੱਪ ਆ ਡੋਰਾ।
ਆਹ ਚਾਹ ਵਾਲਾ ਕੱਪ।
ਅੱਛਾ, ਦੀਵਾਲੀ ਵਾਲੀ ਦੀਵੇ ਹੈ। ਇੱਕ ਤਰ੍ਹਾਂ ਦੇ ਸਟੈਪਸ ਹੋ ਗਏ ਹੈ ਨਾ ਇਹ।
ਦੀਵੇ ਵੀ ਡੈਕੋਰੇਟ ਹੋ ਸਕਦੇ ਆ।
ਹਾਂ, ਕਰੂਗੀ ਕਰੂਗੀ ਉਹਨੂੰ।
ਦੀਵੇ ਪੇਂਟ ਕਰ ਲਈ ਪੁੱਤ।
ਇਹ ਇਹਨੂੰ ਬੇਟਾ ਪੇਂਟ ਕਰ ਲਈ, ਬਹੁਤ ਸੋਹਣਾ ਬਣਾਇਆ ਤੇਰਾ, ਬਹੁਤ ਅੱਛਾ।
ਹੂੰ, ਸ਼ਾਬਾਸ਼। ਇਹ ਸੀਗੇ ਵੀ best out of waste bagless day. Ma'am, ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕਰਤਾ ਜੀ?
ਸਰ, ਇਹ ਕਲਾਸ ਵਾਈਜ਼ ਸੀਗਾ, ਹਰੇਕ ਕਲਾਸ ਚੋਂ ਹੈਗੇ ਅੱਠ ਅੱਠ ਦਸ ਦਸ ਬੱਚੇ ਜਿਵੇਂ ਤੇ।
ਹੂੰ,
ਟੋਟਲ ਸਰ
ਟੋਟਲ ਸੱਠ ਦੇ ਕਰੀਬ ਹੋ ਗਏ ਨੇ।
ਹਾਂਜੀ।
ਛਪੰਜਾ ਸਤਵੰਜਾ ਹੋ ਗਏ ਸਰ ਜੀ।
ਬਹੁਤ ਵਧੀਆ, ਸ਼ਾਬਾਸ਼ ਜੀ, ਸ਼ਾਬਾਸ਼ ਬੱਚੋ ਤੁਹਾਨੂੰ ਸਭ ਨੂੰ, ਵੈਰੀ ਗੁੱਡ। ਘਰੇ ਵੀ ਆਈ ਬਣਾ ਕੇ ਰੱਖਿਆ ਕਰੋ, ਠੀਕ ਹੈ? ਠੀਕ ਹੈ, ਸ਼ਾਬਾਸ਼, thank you. ਹਾਂਜੀ, ਇਹ ਸਾਡੀ ਪੂਜਾ ਹੈ। ਦੋ ਭੈਣਾਂ ਤੋਂ ਪੜ੍ਹੇ, ਲక్ష్ਮੀ ਤੇ ਪੂਜਾ, ਹਨਾ? ਇਹਦੇ ਪਾਪਾ ਮੇਰਾ ਪੜ੍ਹਦੇ ਰਹੇ, ਪਹਿਲੀ ਚ ਲੈ ਕੇ ਦਸਵੀਂ ਤੱਕ ਪੜ੍ਹਿਆ, ਤੇ ਇਹ ਸਾਡੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਲੈ ਕੇ ਆਏ ਨੇ, ਸਾ- ਖਾਸ ਤੌਰ ਤੇ ਸਾਇੰਸ ਗਰੁੱਪ ਵਾਸਤੇ। ਸ਼ੈਲਜਾ ਮੈਮ, ਬਾਵੇ ਵਾਲੇ ਸਤਰਾਮ ਮੈਡਮ ਬੈਠੇ ਨੇ, ਮਨੀਸ਼ ਮੈਮ ਬੈਠੇ ਨੇ, ਇਕਬਾਲ ਸਰ ਨੇ, ਖੜੇ ਨੇ, ਵੈਸੇ ਤਾਂ ਬੈਠੇ ਤਾਂ ਕਰੋ ਨੇ। ਤੇ ਤੂੰ ਦੱਸ, ਤੂੰ ਆਪ ਹੀ ਦੱਸ, ਦੱਸ, ਤੂੰ ਡਾਕਟਰ ਬਣਨਾ ਹੈ?
ਹਾਂ।
ਸੈਸ਼ਨ ਉੱਨੀਵੀਂ ਸਰ ਇਹਨੇ ਇੱਥੋਂ ਕੀਤੀ ਸੀ ਬਾਰ੍ਹਵੀਂ, ਹੈ ਨਾ?
ਹਾਂ।
ਹਾਂਜੀ।
ਹੂੰ
ਵਿਦ ਮੈਡੀਕਲ।
ਹਾਂਜੀ।
ਹਾਂਜੀ, ਉਸ ਤੋਂ ਬਾਅਦ ਬੀਐਸਸੀ ਨਰਸਿੰਗ ਕੀਤੀ ਇਹਨੇ ਮੈਡੀਕਲ ਨਾਲ, ਰਜਿੰਦਰਾ ਕਾਲਜ ਤੋਂ ਕੀਤੀ ਨਾ?
ਹੂੰ
ਹਾਂਜੀ।
ਹਾਂਜੀ, ਅੱਗੇ ਦੱਸੋ, ਉਸ ਤੋਂ ਬਾਅਦ ਕੀ ਕੀਤਾ ਪੜ੍ਹਨ ਤੋਂ
ਹਾਂ।
ਉਸ ਤੋਂ ਬਾਅਦ ਮੈਂ ਨੀਟ ਦੀ ਪ੍ਰੈਪਰੇਸ਼ਨ ਕੀਤੀ ਆ ਆਕਾਸ਼ ਇੰਸਟੀਚਿਊਟ ਦੇ ਵਿੱਚ,
ਆਕਾਸ਼।
ਹੂੰ
ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਪੇਪਰ ਦਿੱਤਾ ਤੇ ਮੇਰੇ ਪੇਪਰ 'ਚ ਵਧੀਆ ਨੰਬਰ ਆਏ।
ਪਹਿਲੀ ਕੋਸ਼ਿਸ਼ ਸੀ, ਹੈ ਨਾ?
ਐਡਮਿਸ਼ਨ ਕਿੱਥੇ ਹੋਈ ਹੈ?
ਸ਼ਾਬਾਸ਼ ਵੀ।
ਪਟਿਆਲੇ ਰਜਿੰਦਰਾ।
ਕੀ ਬਾਤ, ਜਿੱਥੇ ਸੁਪਨਾ ਹੁੰਦਾ ਹਰੇਕ ਦਾ, ਹਨਾ?
ਮਾਰਕਸ ਇਸ ਤਰ੍ਹਾਂ
ਪਹਿਲੀ ਕੋਸ਼ਿਸ਼ ਦੇ ਵਿੱਚ ਹੀ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਹੋਈ ਹੈ। ਸਾਨੂੰ ਬਹੁਤ ਮਾਣ ਆ ਬੇਟਾ ਤੇਰੇ ਤੇ। ਵਧਾਈਆਂ। ਹਾਂ, ਬਹੁਤ ਮਾਣ ਆ ਤੂੰ ਤਾਂ ਪਹਿਲੀ ਹੈ। ਅਹ, ਹਾਂ ਹਾਂ, ਬਹੁਤ ਸ਼ਾਬਾਸ਼।
ਪਹਿਲਾ ਬੱਚਾ ਸਾਡਾ ਜਿਹੜਾ ਐਮਬੀਬੀਐਸ ਚ ਜਾ ਰਿਹਾ।
ਹੈਪੀ ਦੀਵਾਲੀ ਤੁਹਾਨੂੰ ਸਭ ਨੂੰ, ਹੈਪੀ ਦੀਵਾਲੀ। ਬਹਿ ਜਾਓ, ਬਹਿ ਜਾਓ। ਤੁਸੀਂ ਤੁਸੀਂ ਕਲਾਸ ਆਫ ਦਾ ਮੰਥ ਜਿੱਤਿਆ ਹੋਇਆ ਨਾ ਪਹਿਲਾਂ, ਆ ਲੱਗਿਆ ਪਿਆ ਨਾ ਤੁਹਾਡੇ। Thank you ਬੇਟਾ,
ਸਰ, ਟਾਈਮ ਟੇਬਲ
ਤੁਸੀਂ ਬਹੁਤ ਸੋਹਣਾ ਸਜਾਇਆ।
ਹੂੰ ਹਾਊਸ। ਹਾਂਜੀ।
ਇਹ ਕਮਰੇ ਦੇ ਨੰਬਰ ਲੱਗੇ ਨੇ ਤੁਹਾਡੇ ਕਲਾਸ ਆਫ ਦਾ ਮੰਥ।
ਬੜੀ ਬੜੀ ਗਰੁੱਪ। ਓਕੇ। ਹਾਂਜੀ।
ਤੁਸੀਂ ਉਰੇ ਆਓ, ਉਰੇ ਆਓ। ਬਾਕੀ ਸਾਰੇ ਬਹੁਤ ਜੀ ਆਵਾਜ਼ ਆਈ ਸਾਹਮਣੇ ਆਉਣਾ ਨਹੀਂ।
ਬੜੀ ਗਰੁੱਪ ਓਕੇ। ਟਾਈਮ ਟੇਬਲ ਸਾਰੇ ਓਕੇ। ਸਟੂਡੈਂਟ ਦਾ ਹੋ ਗਿਆ? ਹਾਊਸ ਹਾਊਸ ਕਿੱਥੇ ਲੈਂਦੇ ਆ? ਹਾਂ ਸੀ, ਹਾਊਸ ਦੇ ਹੀ ਆ।
ਮੈਂ ਉਧਰ ਕੱਟੂ ਜੀ, ਉਹ ਬਰਾਬਰ ਬਾ- ਸਾਰੇ ਸਾਰਾ ਵੀ ਕਟਾਵਾਂਗੇ।
Thank you. ਬੈਠੋ ਜੀ ਸਾਰੇ, ਬੈਠੋ
ਬਹੁਤ ਸੋਹਣਾ ਕਮਰਾ ਸਜਾਇਆ ਵੀ ਤੁਸੀਂ, ਸਾਰਾ ਕੁਝ ਪੂਰਾ chart, time table.
Sir. House
ਉਹ ਫਸਟ ਮੁਕਾਬਲੇ ਹੋਣ ਵਾਲਾ ਵੀ ਤੁਹਾਡਾ ਕਮਰਾ ਜਿਹੜਾ ਨਿਕਲਣਾ ਨੈਕਸਟ ਕਮਰਾ ਵਾਲਾ।
ਸਫਾਈ ਬਹੁਤ ਆ ਬੱਚਿਓ।
ਆ ਆ ਮਸ਼ਰੂਮ ਦੇਖੋ ਬਣਾਈ ਸਰ ਬਲਬ ਦੀ।
ਸਿਲੇਬਸ ਕਿੱਥੇ ਹੈ?
ਸਿਲੇਬਸ ਕਿੱਥੇ ਤੁਹਾਡਾ ਬੱਚਾ? ਹਾਊਸ ਆ।
ਆ ਬਣਾ, ਆ ਕਿਹਨੇ ਬਣਾਇਆ? ਮਨੀਟਰ ਆ ਕੇ ਦੱਸਿਆ ਕਰੋ ਸਾਰਾ ਕੁਝ ਨਾ, ਮਨੀਟਰ ਖੜੇ ਹੋ ਜਾਇਆ ਕਰੋ, ਤੁਸੀਂ ਦੱਸਿਆ ਕਰੋ ਵੀ ਇੱਥੇ ਤੇ ਆ ਚੀਜ਼।
ਉਹ ਮੈਂ ਇਹ ਡਾਊਨਲੋਡ ਕਰਨਾ। ਉਹ ਅਮਨ ਦਾ ਫੋਨ ਆਇਆ ਸੀ।
ਹਾਂ, ਆਓ ਜੀ। And happy Diwali to all of you. ਇਹ ਦੀਵੇ ਲਾਈ ਨਹੀਂ ਹਜੇ? ਅੱਛਾ, ਠੀਕ ਆ। ਹਾਂ, ਕਈ ਵਾਰ ਹੋਣਾ ਨਾ ਪਤਾ ਨਾ ਤੇਲ ਫਿਰ ਕਿਵੇਂ ਕਰਨਾ, ਕੱਢ ਕੇ ਜਾਇਓ, ਮੈਂ ਦੀਵੇ ਬੁਝਾ ਕੇ ਜਾਣੇ ਨੇ, ਠੀਕ ਹੈ? ਇੱਕ ਮਿੰਟ ਆ ਕੇ ਦੱਸੋ ਸਾਰਾ ਕੁਝ, ਪੁੱਛਣਗੇ। ਚਲੋ ਜਾਓ ਮਨੀਟਰ। ਉਹ ਉਹ ਤਾਂ ਸਾਰੇ ਇੰਸਪੈਕਸ਼ਨ ਕਰ ਰਹੇ ਤੁਹਾਡੀ, ਉਹ ਸਾਰੇ ਸਾਰੇ ਪਾਸੇ ਦੇ ਜੋ ਜੋ ਚਾਰਟ ਵਗੈਰਾ ਲੱਗਿਆ ਤੁਹਾਡੇ ਦੱਸੋ ਸਾਰੇ, ਉਹ ਪੁੱਛਣਗੇ ਤੁਹਾਨੂੰ ਕਮਰਾ ਕਾਸੇ ਸਾਰਾ ਕੇ ਪੁੱਛਣਾ ਵੀ ਇੱਥੋਂ ਧਿਆਨ ਨਾਲ ਲੰਘਣਾ ਜਦੋਂ ਵੀ ਲੰਘਣਾ, ਠੀਕ ਹੈ?
ਬਹਿ ਜਾ ਬੇਟਾ, ਬਹਿ ਜਾ।
ਬਹੁਤ ਸੋਹਣਾ। ਹੈਪੀ ਦੀਵਾਲੀ ਬੇਟਾ ਤੁਹਾਨੂੰ ਸਭ ਨੂੰ। ਪਟਾਕੇ ਘੱਟ ਚਲਾਉਣੇ ਆ, ਬਾਹਰੋਂ ਮਠਿਆਈ ਨਹੀਂ ਲੈ ਕੇ ਆਉਣੀ, ਠੀਕ ਹੈ? ਆਪਦੀ ਘਰੇ ਬਣਾਇਓ, ਮਜ਼ੇ ਲਿਓ ਬਸ, ਸਬਜ਼ੀ ਸੁਬਜ਼ੀ ਵਧੀਆ ਬਣਾ ਲਿਓ, ਠੀਕ ਹੈ? ਬੈਠ ਜਾਓ ਤੁਸੀਂ ਪਹਿਲਾਂ, ਮਨੀਟਰ ਖੜ ਜਾਓ। ਮਨੀਟਰ ਜਾ ਕੇ ਦੱਸੋ ਸਾਰਿਆਂ ਨੂੰ ਉਹਨਾਂ ਕੀ ਕੁਛ ਹੈ ਤੁਹਾਡੇ ਕਲਾਸ ਦੇ ਵਿੱਚ, ਉਹ ਸਾਰੇ ਤੁਹਾਡੀ ਇੰਸਪੈਕਸ਼ਨ ਕਰ ਰਹੇ ਨੇ। ਬਹੁਤ ਸਾਫ਼ ਕਮਰਾ ਤੁਹਾਡਾ। ਕੌਣ ਇੰਚਾਰਜ ਨੇ? ਉਹ ਬਾਹਰ ਰੰਗੋਲੀ ਕਿਹਨੇ ਬਣਾਈ ਹੈ? ਬਹੁਤ ਸੋਹਣੇ ਬਣਾਈ।
ਗੁੱਡ ਆਫਟਰਨੂਨ ਬੇਟਾ, ਹੈਪੀ ਦੀਵਾਲੀ ਸਾਰਿਆਂ ਨੂੰ।
ਵਧੀਆ।
ਅੱਛਾ, ਤੁਹਾਡਾ ਸਾਰੇ ਫੁੱਲ ਆਏ ਹੋਏ ਹੈ ਕੱਲੇ ਕੱਲੇ ਦੇ।
ਬਹਿ ਜਾਓ ਬੱਚੇ, ਬਹਿ ਜਾਓ।
ਅੱਛਾ, ਇਹਦੇ ਵਿੱਚ ਕੀ ਲੱਗ ਗਿਆ, ਕੌਣ ਕੀ ਲਿਖਿਆ ਹੋਇਆ?
ਜਤਿੰਦਰ ਸਰ।
ਅੱਛਾ, ਮਾਤਾ ਦਾ ਨਾਮ, ਮੋਬਾਈਲ ਵਗੈਰਾ, ਬਲੱਡ ਗਰੁੱਪ ਵੀ। ਵੈਰੀ ਗੁੱਡ।
ਫਲਾਵਰ ਕਿੰਨੇ ਸੋਹਣੇ ਬਣ ਗਏ ਨਾ, ਹਲਕੇ ਹਲਕੇ ਨਾ।
ਜੋਗਿੰਦਰ ਸਰ, ਆਹ ਦਿਖਾਓ ਜੀ, ਕਲੋਜ਼ ਕਰੋ ਇਹਨੂੰ ਸਾਰਾ।
ਦੱਸੋ ਤਾਂ।
ਆ ਖੁੱਲਦਾ ਬੱਚੇ ਦਾ ਇੱਕ ਤਰ੍ਹਾਂ ਦਾ ਨਿੱਕੀ ਜਿਹੀ ਡਾਇਰੀ ਹੈ ਬੱਚੇ ਦੀ, ਹੈ ਨਾ?
ਬੱਚੇ ਬਹਿ ਜਾਓ ਬੇਟਾ।
Blood group, phone number, date of birth, Aadhaar card number, ਹਨਾ? ਕਈ ਵਾਰ ਇੰਚਾਰਜ ਨਹੀਂ ਆਉਂਦਾ, ਸੌਖਾ ਹੋ ਜਾਂਦਾ ਕੰਮ, ਹਨਾ? ਬਹੁਤ ਸੋਹਣਾ।
ਟੀਚਰਸ, ਸੁਖਜੀਤ ਸਰ ਦੀ ਵੀ ਲੱਗੀ ਹੈ, ਫਿਰ ਇਕਬਾਲ ਸਰ ਦੀ ਲੱਗੀ ਆ।
ਅੱਛਾ, ਉਹ ਬਣਾਇਆ ਹੋਇਆ।
ਗੁਰਮੀਤ ਮੈਮ ਦੀ ਲੱਗੀ ਆ, ਗੁਰਮੀਤ ਮੈਡਮ ਦੀ ਲੱਗੀ ਆ।
ਸ਼ਾਬਾਸ਼।
ਤੁਹਾਡੀ ਆ ਇੱਧਰੋਂ ਮੋਨਿਕਾ ਦੀ ਆ ਉੱਪਰ,
ਕਲੌਕ ਬਣਾ ਕੇ ਵੈਰੀ
ਬਾਕੀ ਨੇ ਸਾਰੇ ਖੋਲ੍ਹੇ।
ਸ਼ੈਲਿਕਾ ਮੈਮ ਦੀ, ਅਸ਼ਵਨੀ ਸਰ ਦੀ।
ਓਕੇ। ਇਹ ਮੇਰੇ ਤੋਂ ਫੋਟੋ ਲੈ ਗਏ ਕਿਸੇ ਨੇ, ਹੋਰ ਤਾਂ ਦਿੱਤੀ ਨੀ ਇਹਨਾਂ ਨੂੰ, ਮੇਰੇ ਵਾਲੀ ਲੈ ਗਏ।
ਉਧਰੋਂ ਇਕਬਾਲ ਸਰ ਤੋਂ ਬਾਅਦ ਕਿਹਦੀ ਲੱਗੀ ਹੋਈ ਹੈ?
ਵਧਾਈਆਂ ਦੀਵਾਲੀ ਦੀਆਂ ਤੁਹਾਨੂੰ।
ਬੇਟਾ, ਬਹੁਤ ਸੋਹਣੇ ਤੁਹਾਡੇ ਫੁੱਲ, ਬਹੁਤ।
ਦੀਵੇ ਵਗੈਰਾ ਮਤਲਬ।
Date A B C.
ਚਲੋ ਆ ਜਾਓ ਫਿਰ ਆਪਾਂ ਚੱਲੀਏ। Thank you. ਆ ਚੱਕੋ। ਹੈਪੀ ਦੀਵਾਲੀ ਬੇਟਾ ਸਭ ਨੂੰ। ਪਟਾਕੇ ਨਹੀਂ ਬਾਹਲੇ ਪਾਉਣੇ, ਜੇ ਸਰਦਾ ਤਾਂ ਨਾ ਹੀ ਪਾਇਓ। ਮਠਿਆਈ ਨਹੀਂ ਬਾਹਰੋਂ ਲੈਣੀ, ਆਪਦੀ ਘਰੇ ਬਣਾਉਣੀ ਹੈ, ਠੀਕ ਹੈ? ਰੁੱਸੇ ਹੋਣਾ। ਵਧੀਆ ਦੀਵਾਲੀ ਮਨਾਇਓ,
ਖੁਸ਼ ਰਹੋ, ਚੰਗਾ।
ਖੁਸ਼ ਰਹੋ, ਠੀਕ ਹੈ? ਕੱਪੜੇ ਨਵੇਂ ਪਾਉਣੇ ਆ।
ਗ੍ਰੀਨ ਦੀਵਾਲੀ ਚਾਹੀਦੀ, ਗ੍ਰੀਨ ਗ੍ਰੀਨ ਦੀਵਾਲੀ, ਠੀਕ ਹੈ? ਹੈਪੀ ਦੀਵਾਲੀ।
ਹਾਂ, ਚਲੋ ਇਕਬਾਲ ਸਾਹਿਬ, ਤੁਸੀਂ ਚਲੋ।
ਆਓ ਜੀ,
ਚਲੋ, ਠੀਕ ਹੈ।
ਹਾਂ ਵੀ ਬੱਚਿਓ, ਹੈਪੀ ਦੀਵਾਲੀ ਬੇਟਾ।
ਹੈਪੀ ਦੀਵਾਲੀ ਬੇਟਾ ਸਭ ਨੂੰ। ਤੁਹਾਡੀ ਪੂਰੀ ਵਰਦੀ ਸਭ ਦੇ ਪੂਰੀ ਆ ਨਾ ਪੂਰਾ?
ਬਹਿ ਜਾਓ, ਬੈਠੋ, Sit down.
ਕੌਣ ਇੰਚਾਰਜ ਤੁਹਾਡਾ? ਜਤਿੰਦਰ ਮੈਮ।
ਬਹੁਤ ਵਧੀਆ, ਸ਼ਾਬਾਸ਼।
ਪਟਾਕੇ ਨਹੀਂ ਬਾਹਲੇ ਪਾਉਣੇ ਨਾ।
ਸੇਵ
ਹਾਂ, ਬਹੁਤ ਸਾਫ਼ ਕਮਰਾ ਤੁਹਾਡਾ, ਸੋਹਣਾ ਕਮਰਾ।
ਮਾਰ ਕੇ
ਇਹ ਪਹਿਲਾਂ ਦਫ਼ਤਰ ਹੁੰਦਾ ਹੈ ਨਾ, ਜਗਜੀਤ ਮੈਮ ਨੂੰ ਪਤਾ ਹੈ। ਇਹ ਪਹਿਲਾਂ ਇਹ ਦਫ਼ਤਰ ਤੁਹਾਡੇ ਯਾਦ ਹੈ ਤੁਹਾਨੂੰ? ਹੂੰ, ਪਾਤਰ ਇੱਥੇ ਬਿਠਾਏ ਸੀਗੇ।
ਬਹੁਤ ਵਧੀਆ ਬੱਚਿਓ, ਜਿਉਂਦੇ ਰਹੋ।
ਤੁਹਾਡੇ ਕਮਰੇ 'ਤੇ ਸੁਰਜੀਤ ਪਾਤਰ ਬੈਠਾ ਹੋਇਆ ਹੈ ਇੱਥੇ ਹੀ।
ਹੈਪੀ ਦੀਵਾਲੀ।
ਪਹਿਲਾਂ ਦਫ਼ਤਰ ਹੁੰਦਾ ਸੀ ਜਦੋਂ ਅਸੀਂ ਆਏ ਆ।
ਸਾਰੇ ਪਾਸੇ ਹਨੇਰਾ।
ਹੈਪੀ ਦੀਵਾਲੀ ਬੇਟਾ ਸਭ ਨੂੰ।
Thank you sir. To you sir.
ਪਟਾਕੇ ਤਾਂ ਨਹੀਂ ਚਲਾਉਂਦੇ? ਮੈਂ ਬਾਜ਼ਾਰ 'ਚ ਹੀ ਹੁੰਦੇ ਖਰੀਦਿਆ ਵਾ ਤੋਂ ਫੜ ਲਓ, ਦੇਖ ਲਓ।
ਆਓ
ਕਿਤਾਬਾਂ ਦੇਖਣਾ ਹੋਗਾ।
ਹਾਂਜੀ।
ਆਓ ਪਟਾਕੇ ਨਾ ਫੋੜੀਏ, ਕਿਤਾਬਾਂ ਵੱਲ ਨੂੰ ਮੁੜੀਏ। ਅੱਛਾ ਠੀਕ ਹੈ, ਸ਼ਾਬਾਸ਼।
ਪਿਛਲਾ ਬਲੈਕ ਬੋਰਡ ਵੀ ਪੜੋ ਸਰ, ਇਹ ਕਹਿ ਬੱਚੇ।
ਮੈਂ ਰਾਹਾਂ ਤੇ ਨਹੀਂ ਟੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਸੁਰਜੀਤ ਪਾਤਰ ਹੈ ਨਾ।
ਹਾਂਜੀ।
ਕੋਈ ਮੈਨੂੰ ਦੱਸੋ, ਇਹਨੇ ਯੁੱਗਾਂ ਤੋਂ ਆਉਂਦੇ ਕਾਫਲੇ ਸੱਚ ਦਾ ਗਵਾਹ ਬਣਦੇ ਨੇ। ਕਿਸੇ ਇੱਕ ਵੀ ਦੋ ਲਾਈਨਾਂ ਦਾ ਮੈਨੂੰ ਕੋਈ ਦੱਸ ਸਕਦਾ ਮੀਨਿੰਗ? ਹੂੰ
ਹਾਂ,
ਬਿਲਕੁਲ ਉਵੇਂ ਹੀ ਪੜਨਾ ਜਿਵੇਂ ਪਾਤਰ ਕਹਿੰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ ਤਾਂ ਮੈਂ ਤੁਰਦਾ ਹਾਂ ਤਾਂ ਰਾਹ ਬਣਦਾ, ਹਨਾ? ਜੋ ਮਤਲਬ ਮੇਰੇ ਜੋ ਮੈਂ ਕਿਸੇ ਦਾ ਕਾਪੀ ਨਹੀਂ ਕਰਦਾ, ਮੈਨੂੰ ਕਰਦਾ ਜੋ ਮੈਂ ਇਹੋ ਜਿਹਾ ਬਣਾ।
ਹਾਂਜੀ ਹਾਂ, ਕਿੰਨਾ ਸੋਹਣਾ ਬਣਾਇਆ ਦੇਖੋ ਸਾਹਮਣੇ।
ਜਿਵੇਂ ਅੱਜ ਆਪਣੇ ਬੱਚੇ ਨੂੰ ਇੱਕ ਮੈਡੀਕਲ ਦੀ ਐਡਮਿਸ਼ਨ ਮਿਲੀ ਹੈ, M B B S Rajindra college Patiala, free ਦੇ ਵਿੱਚ, ਆਪਣੇ
ਦੋਨੇ ਚੀਜ਼ਾਂ ਸੋਹਣੀ ਆ, ਉਹ ਵੀ ਸੋਹਣਾ, ਉਹ ਵੀ ਸੋਹਣਾ ਲੱਗ ਰਿਹਾ।
ਉਹ ਕਿੰਨਾ ਸੋਹਣਾ ਬਣਿਆ ਪੰਛੀ ਵਾਲਾ।
ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਕੁੜੀ। ਕਮਾਲ ਦੀ ਗੱਲ ਹੋ ਗਈ। ਉਹ ਆਇਆ ਬੱਚਾ, ਤੁਹਾਨੂੰ ਮਿਲਾਵਾਂਗੇ ਕਿਸੇ ਦਿਨ ਅਸੈਂਬਲੀ ਦੇ ਵਿੱਚ। ਸ਼ਾਬਾਸ਼ ਬੱਚਿਓ, ਹੈਪੀ ਦੀਵਾਲੀ ਅਗੇਨ ਤੁਹਾਨੂੰ। ਉਹ ਵੱਡੇ ਫਰੇਮ ਲਾਏ ਹੋਏ ਨੇ, ਵਾਹ ਕੀ ਬਾਤ ਹੈ। ਵਾਹ, ਕੱਲੇ ਕੱਲੇ ਬੱਚੇ ਦੀ ਡਿਟੇਲ ਆ। ਕੌਣ ਹੈ ਇੰਚਾਰਜ ਤੁਹਾਡਾ? ਅੱਛਾ, ਇਹ ਅੱਜ ਹੈ ਕਿ ਪਹਿਲਾਂ ਦੇ ਲੱਗੇ ਹੋਏ ਨੇ?
ਪਿਛਲੀ ਵਾਰੀ ਦੇ ਰਿਜ਼ਲਟ ਹੈ।
ਦੀਪ ਜਲਤੇ ਰਹੇ, ਮਨ ਸੇ ਮਨ ਜਲਤੇ ਰਹੇ।
ਇਹਦਾ ਪੂਰਾ ਤੁਸੀਂ ਬਣਾਈ ਬੈਠੇ ਘੈਂਟ ਕੰਮ।
ਹਾਂ,
ਇਹ ਵਿਲੱਖਣ ਚੀਜ਼ ਹੈ ਵੀ ਦੀਪ ਜਲਤੇ ਰਹੇ, ਮਨ ਸੇ ਮਨ ਕਾ ਮਿਲਤੇ ਰਹੇ।
ਆਹ ਚੂੜੀਆਂ ਦਾ ਬਣਾਇਆ ਬੱਚਾ ਨੇ, ਕੀ ਕਾਹਦਾ ਬਣਾਇਆ?
ਹਾਂ, ਚੂੜੀਆਂ ਹੀ ਨੇ ਜੀ। ਦੀਵੇ ਪੁੱਤ ਬੁਝਾ ਕੇ ਜਾਣੇ ਨੇ ਜਾਂਦੇ ਹੋਏ, ਠੀਕ ਆ?
ਰੰਗੋਲੀ ਵੀ ਕਿੰਨੀ ਸੋਹਣੀ ਬਣਾਈ ਹੈ।
ਠੀਕ ਹੈ। ਹੂੰ, ਕੀ ਬਾਤ ਹੈ, ਸਹੀ ਗੱਲ, ਰੰਗੋਲੀ ਬਹੁਤ ਵਧੀਆ ਬਣਾਈ ਹੈ।
ਸਰ, ਰੰਗੋਲੀ ਦੀ ਵੀ ਬਣਾਓ।
ਹੂੰ,
ਬਣਾਈ ਬਣਾਈ ਸਰ ਨੇ ਛੱਡ ਦੇ ਸਰ ਕੁਛ।
ਵਧੀਆ ਬੇਟੇ, ਸ਼ਾਬਾਸ਼।
ਜੀ ਸਾਰੇ
ਬਾਹਰੋਂ ਨਹੀਂ ਕੁਛ ਖਰੀਦਣਾ, ਘਰੋਂ ਬਣਾਉਣਾ ਮਠਿਆਈ ਮਠੂਈ। ਪਟਾਕੇ ਵੀ ਨਹੀਂ ਚਲਾਉਣੇ ਵਾਲੇ।
ਟੋਆ ਕੱਢ ਲੈ ਪੰਜ ਸੱਤ ਕਿਲੋ ਨਹੀਂ ਖਾਦਾ ਗਿਆ ਲੈ ਆਇਓ।
ਮੈਂ ਉੱਥੇ ਬਾਜ਼ਾਰ ਚੋਂ ਦੇਖ ਲੂੰ ਮੈਂ ਕਿਹੜਾ ਖਰੀਦਦਾ ਹੋਇਆ, ਉੱਥੋਂ ਫੜ ਲੈਣੇ ਉਹ। ਗੁੱਡ ਆਫਟਰਨੂਨ ਬੱਚੇ, ਹੈਪੀ ਦੀਵਾਲੀ ਸਭ ਨੂੰ।
Thank you sir. Same to you sir.
Happy Diwali ਬੱਚਾ। ਇਹ ਇਹ ਸੁਰ ਬੜਾ ਸਹੀ, ਇਹ ਸੁਰ ਬੜਾ ਮੇਰੇ ਸੁਰ ਮੇਰਾ ਤੁਹਾਰਾ ਹੈ।
ਆਪਣੇ ਵਾਲੇ ਚੱਲਦਾ
ਹਾਂ, ਬਹੁਤ ਸੋਹਣੀ ਕਲਾਸ ਆ ਬੱਚੇ ਤੁਹਾਡੀ, ਉਹ ਸ਼ਾਂਤੀ ਦੀ ਕਲਾਸ ਆ ਸੋਚਦੇ ਨੇ ਇੱਕ ਆ ਇੱਕ ਉਹ ਲਾਉਂਦੇ ਨੇ।
ਸੋਹਣੀ ਕਲਾਸ ਹੈ, ਸਾਫ ਸੁਥਰੀ।
ਅੱਛਾ
ਬੈਠ ਜਾਓ, ਪਿੱਛੇ ਬਤਾਨਾ ਇਹਨਾਂ ਤੁਹਾਡੇ ਨਾਲ ਉਹੀ ਆਪਾਂ
ਅੱਛਾ, ਇਹ ਮੰਥ ਚ ਇਸ ਮੰਥ ਚ ਆਉਣ ਵਾਲੇ ਨੇ।
ਹਾਂਜੀ। ਜਨਵਰੀ ਲਿਖਿਆ ਉਹਦੇ ਜਿੰਨੇ ਬੱਚਿਆਂ ਦੇ ਨਾਮ ਆਉਂਦੇ ਬਰਥਡੇ ਵਾਲੇ ਲਿਖਿਆ।
ਅੱਛਾ,
ਮਹੀਨੇ ਲਿਖੇ ਹੋਏ ਸਰ, ਉਹਦੇ ਬੱਚਿਆਂ ਦੇ ਨਾਮ ਲਿਖਿਆ ਹੈ।
ਹਾਂ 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 ਹਾਂ, ਇਹ ਨਵੀਂ ਚੀਜ਼ ਹੈ ਬਿਲਕੁਲ ਹੀ।
ਬਹੁਤ ਸੋਹਣਾ ਬਣਿਆ, ਨਾਲੇ ਬਣਿਆ ਵੀ ਬਹੁਤ ਸੋਹਣਾ।
ਇਹਨਾਂ ਨੂੰ ਦੱਸੋ, ਘੱਟ ਬੋਲਣ ਵਾਲੇ ਵਧੇਰੇ ਧਿਆਨ ਨਾਲ ਸੁਣੇ ਜਾਂਦੇ ਹਨ, ਇਹਦਾ ਕੀ ਮੀਨਿੰਗ ਹੋਇਆ? ਕੋਸ਼ਿਸ਼ ਕਰੋ। ਹਾਂ, ਕਰ, ਦੱਸ ਬੇਟਾ।
ਜੀ ਜਿਹੜੇ ਜੀ ਘੱਟ ਬੋਲਦੇ ਆ ਜੀ, ਜ਼ਿਆਦਾ ਬੋਲਣ ਵਾਲਾ ਨਹੀਂ ਜੀ ਹਮੇਸ਼ਾ ਵੀ ਸੁਣਿਆ ਜਾਂਦਾ। ਘੱਟ ਬੋਲਣ ਵਾਲਾ ਜੀ ਕਈ ਥਾਂ 'ਤੇ ਵੀ ਬਹੁਤ ਉਹ ਹੋ ਜਾਂਦਾ ਵੀ ਜੀ, ਬਹੁਤ ਹੀ ਸਮਝ ਆਉਂਦੀ ਵੀ ਉਹਨੂੰ ਕੀ ਜਿਹੜਾ ਘੱਟ।
ਕਿਉਂ ਸਮਝ?
ਮੰਨ ਲਓ ਮੈਂ ਮੈਂ ਜਦੋਂ ਸਟੇਜ ਤੇ ਬੋਲਦਾ ਵਧੀਆ ਲੱਗਦਾ?
ਹਾਂਜੀ।
ਫਿਰ ਮੈਂ ਤਾਂ ਰੋਜ਼ ਹੀ ਬੋਲਦਾ।
ਜੀ ਵਧੀਆ ਗੱਲ ਬੋਲਦੇ ਜੀ ਕੋਈ।
ਮੈਂ ਤਾਂ ਘੱਟ ਬੋਲਦਾ ਨਹੀਂ, ਮੈਂ ਤਾਂ ਵੱਧ ਬੋਲਦਾ।
ਜੀ ਕਈ ਜਗ੍ਹਾ ਤੇ ਜੀ ਹੁੰਦਾ ਵੀ ਜੀ ਘੱਟ ਬੋਲਣਾ ਚਾਹੀਦਾ।
ਹਾਂ, ਕਈ ਵਾਰ ਹੁੰਦਾ ਨਾ ਕਿ ਇੱਕ ਸੌ ਸੁਨਿਆਰ ਦੀ ਇੱਕ ਲੁਹਾਰ ਦੇ। ਕਈ ਵਾਰ ਬੰਦਾ ਉਹੀ ਗੱਲਾਂ ਕਰੀ ਜਾਂਦਾ, ਪਰ ਇੱਕ ਗੱਲ ਸਿਆਣੀ ਕਰ ਜਾਂਦਾ ਜਿਹੜੇ ਕਈ ਵਾਰ ਬੰਦਾ ਉਹਨੇ ਚੁੱਪ ਹੀ ਰਹਿੰਦਾ ਉਹ। ਚਲੋ ਸ਼ਾਬਾਸ਼, ਤੁਹਾਡਾ ਬਹੁਤ ਬਹੁਤ ਸੋਹਣਾ ਕੰਮ ਕਰ ਰਹੇ। ਗੁੱਡ ਆਫਟਰਨੂਨ ਬੇਟਾ, ਹੈਪੀ ਦੀਵਾਲੀ। ਤੁਸੀਂ ਵੀ ਟਰੀ ਬਣਾਇਆ ਹੋਇਆ, ਕਲਾਸ ਟਰੀ, ਉਹ ਤੁਹਾਡਾ ਹੀ ਆ?
ਹਾਂਜੀ।
ਇੰਨੇ ਸ਼ਾਂਤੀ ਹੋ ਤੁਸੀਂ ਜਿੰਨੇ ਹੁਣ ਹੈਗੇ।
ਹਾਂਜੀ।
ਤੁਸੀਂ ਸਫਾਈ ਬੜੀ ਕੀਤੀ ਹੈ ਘਰ ਕਰਾਉਂਦੇ ਦੀ, ਵੈਰੀ ਗੁੱਡ।
ਹਾਂਜੀ ਸਰ ਜੀ।
ਚਲੋ ਖੂਬ ਪੜ੍ਹਿਓ, ਦੀਵਾਲੀ ਦੇਖਿਓ ਘਰਦਿਆਂ ਨਾਲ, ਪਟਾਕੇ ਨਹੀਂ ਚਲਾਉਣੇ। ਜੇ ਸਰਦਾ ਨਾ ਤਾਂ ਛੋਟੇ ਛੋਟੇ ਚਲਾਉਣੇ ਇੱਕ ਦੋ। ਵਧੀਆ। ਨਹੀਂ ਚਲਾਉਂਦੇ।
ਸਾਰਾ ਜਦੋਂ ਸਾਡਾ ਬਲੈਕ ਬੋਰਡ ਤੇ ਲੱਗ ਗਿਆ।
ਹੈਪੀ ਦੀਵਾਲੀ ਬੇਟਾ।
ਬਹੁਤ ਸੋਹਣਾ ਬਣਾ
ਬਹੁਤ ਮੁਬਾਰਕਾਂ ਦੀਵਾਲੀ
ਬਹੁਤ ਮਿਹਨਤ ਕੀਤੀ ਹੈ। ਬਲੈਕ ਬੋਰਡ ਸੋਹਣਾ ਪਿਆ, ਬਹੁਤ ਸਾਫ ਸਾਫ ਹੈ। ਬੋਰਡ ਤੇ ਬਣਾ ਕੇ ਦੂਜੇ ਤੇ ਬੰਦੇ ਲੱਗੇ ਸਾਰੀ ਦੀਵਾਲੀ ਇਹਨਾਂ ਨੇ ਬੋਰਡ ਤੇ ਬਣਾ। ਹਾਂ, ਇੱਧਰ ਸੋਹਣੇ ਲੱਗਦੇ ਨੇ ਇਹਦੇ ਵਿੱਚ ਰੋਸ਼ਨੀ ਹੁੰਦੀ। ਬਲੈਕ ਬੋਰਡ ਤੇ ਰੋਸ਼ਨੀ। ਹੈਪੀ ਦੀਵਾਲੀ ਬੱਚਿਓ। ਬੈਠ ਜਾਓ ਸਾਰੇ ਤਾਂ ਕਿ।
ਨਾ ਤੁਸੀਂ ਤਾਂ ਇਹ ਕਹਿੰਦੇ ਵੀ ਸਾਰੇ ਬੈਂਚ ਬੈਂਚ ਹੋ
ਸਹੀ ਹੈ ਗੱਲ, ਸਾਰਿਆਂ ਨੂੰ।
ਤੁਸੀਂ ਵੀ ਸਿਆਣੇ ਲੱਗਦੇ ਹੋ।
ਸਿਆਣੇ ਦੇ ਵੀ ਨੰਬਰ ਦਿੰਦੇ ਆ ਸਰ ਨੂੰ।
ਹੈਪੀ ਦੀਵਾਲੀ ਬੇਟਾ।
ਹਾਂ, ਬਸ ਮੈਂ ਪੁੱਛਦੀ ਸੀ, ਸੁੱਤੇ ਪਏ ਸੀ ਉੱਪਰ ਕਿ ਨੀਚੇ? ਚਲ ਠੀਕ ਹੈ, ਮੈਂ ਦੋ ਮਿੰਟ।
ਹੈਪੀ ਦੀਵਾਲੀ। ਇਹਨਾਂ ਦਾ ਮੌਸਮ ਬਣਾਇਆ।
ਹਾਂਜੀ ਸਰ, ਇਹਦਾ ਇਹਦਾ ਬਣਾ ਲਿਆ ਮੈਨੂੰ ਲੱਗਦਾ ਉਹਨਾਂ ਨੇ। ਬੈਠ ਜਾਓ ਬੇਟਾ, ਤੁਸੀਂ ਤਾਂ ਬੈਠੋ ਸਾਰੇ। ਬਹੁਤ ਸੋਹਣਾ ਬੋਰਡ ਹੈ ਇਹਨਾਂ ਦਾ।
ਚੰਗਾ ਦੇ ਦਾ ਬੇਟਾ।
ਪਹਿਲੇ ਇੰਚਾਰਜ ਆ ਜਿਹੜੇ ਕਲਾਸ 'ਚ ਮਿਲੇ ਨੇ। ਹਾਂ, ਹੈਪੀ ਦੀਵਾਲੀ ਬੇਟਾ ਸਭ ਨੂੰ।
ਬਹੁਤ ਸੋਹਣੀ ਕਲਾਸ ਹੈ।
ਹੂੰ, ਅੱਛਾ, ਕਲਾਕਾਰੀਆਂ ਕੀਤੀਆਂ ਹੋਈਆਂ ਹੈ।
ਸਰ, ਅੰਦਰ ਦੇਖੋ, ਇੱਕ ਨਵੀਂ ਚੀਜ਼ ਹੈ ਸਾਹਮਣੇ।
ਅੱਛਾ, you want something?
ਸਮ, ਹਾਂ।
ਹਾਂ, ਅੱਛਾ, ਐਡਾ ਕੱਦ ਕਿਹਦਾ ਜਾਊਗਾ? ਇਕੱਲੇ ਮ- ਇਹਨਾਂ ਤੇ ਜਾਂਦਾ ਵਾ। ਹਾਂ, ਇਹ ਵਧੀਆ ਗੱਲ ਆ ਵੈਸੇ ਜੇ ਬਣਾਇਆ ਜਾਵੇ ਐਵੇਂ। ਹਾਂ, ਪਟਾਕੇ ਪੁੱਤ ਬਾਲੇ ਨਾ ਚਲਾਇਓ, ਨਾ ਸਰਦੇ ਨੂੰ ਚਲਾ ਲਿਓ, ਠੀਕ ਹੈ।
ਬੁਲਾ ਲਓ।
ਇਹ ਪਲੱਸ ਟੂ ਸਾਇੰਸ। Good afternoon ਬੇਟਾ, ਹੈਪੀ ਦੀਵਾਲੀ ਸਭ ਨੂੰ। ਇਸ ਦੀਵਾਲੀ ਰੀਤ ਜੋੜੀਏ ਆਪਣੇ ਮੂੰਹ ਕਿਤਾਬਾਂ ਵੱਲ। ਬਿਲਕੁਲ, ਹਨਾ?
ਹੈਪੀ ਦੀਵਾਲੀ ਬੇਟੇ।
ਲੈਣ ਆਉਂਗੇ ਕਿਤਾਬਾਂ? ਹਾਂ, ਹਾਂਜੀ, ਦੇ ਵਿੱਚ ਤਾਂ ਆਤੀ ਨਹੀਂ ਹੋ। ਹਾਂਜੀ, ਪੂਜਾ ਨੂੰ ਮਿਲਿਓ। ਹਾਂਜੀ। ਕਿੰਨੀ ਵੱਡੀ ਗੱਲ ਆ ਦੱਸੋ, ਹਨਾ? ਆ ਤਿੰਨ ਚਾਰ ਸਾਲਾਂ ਨੂੰ ਤੁਸੀਂ ਇੱਥੇ ਹੋਣੇ ਚਾਹੀਦੇ ਹੋ ਉਸ ਗੱਲ 'ਚ। ਬਹੁਤ ਵੱਡੀ ਪ੍ਰਾਪਤੀ ਹੈ ਬੇਟਾ ਤੁਹਾਡੇ ਵਾਸਤੇ। ਸਾਡਾ ਹੌਸਲਾ ਵੱਧ ਗਿਆ।
ਸਾਲ ਵੀ ਆ ਸਕਦੇ ਆ।
ਹਾਂ, ਅਗਲੇ ਸਾਲ ਵੀ ਆ ਸਕਦੇ, ਸਹੀ ਗੱਲ ਹੈ।
ਮਾਰਚ ਪੇਪਰ ਦੇਣਾ, ਤੋਂ ਬਾਅਦ ਜੂਨ ਪੇਪਰ ਹੈਗਾ।
ਠੀਕ ਹੈ, ਤਿਆਰੀ ਕਰੋ। ਹੁਣ ਇਹਦਾ ਮਤਲਬ ਹੁਣ ਤੁਹਾਨੂੰ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਆ ਕੇ ਵੀ ਸੰਭਵ, ਸਾਰਾ ਕੁਝ ਸੰਭਵ ਹੀ ਹੋਊਗਾ। ਕਈ ਵਾਰ ਆਪਣਾ ਇਹ ਹੁੰਦਾ ਨਾ, ਤੁਸੀਂ ਉਹਦੇ ਘਰ ਦੀ ਕੰਡੀਸ਼ਨ ਵੀ ਜਾਣਦੇ ਹੋ ਸਾਰੇ।
ਨਹੀਂ ਸਰ, ਉਹਦੇ ਉਹਦੇ ਮੰਮੀ ਨੇ ਵੀ ਬੋਲਿਆ ਹੈ।
ਹਾਂ।
ਖੜੇ ਹੋ ਕੇ ਸਾਰਿਆਂ ਨੂੰ ਬੁਲਵਾਇਆ ਸੀ, ਉਹਦੀ ਮੰਮੀ ਨੂੰ ਵੀ, ਸਾਰੇ ਮੈਂ ਸਿਚੁਏਸ਼ਨ ਵੀ ਦੱਸੀ ਹੈ।
ਬਿਲਕੁਲ, ਮੈਂ ਖੁਦ ਗਵਾਹ ਹਾਂ, ਮੈਂ ਪਹਿਲੀ ਤੋਂ ਪੜ੍ਹਦੇ ਰਹੇ।
ਹਾਂ, ਸਰ ਦਾ ਉਹਦੇ ਪਾਪਾ ਤੇ ਸਰ ਮਤਲਬ।
ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਜਿਹੜੇ ਬੱਚੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਕਰ ਗਏ, ਸਾਰੇ ਨੌਕਰੀਆਂ ਤੇ ਆ ਜਾਣ।
ਸ਼ਰਤ ਉਹਨਾਂ ਨੇ ਪੜ੍ਹਨਾ ਜਾਰੀ ਰੱਖਿਆ ਹੋਵੇ।
ਨਰਸਿੰਗ ਵਾਲੇ ਬੱਚੇ ਵੀ ਵਧੀਆ ਪੇਪਰ ਲੈ ਕੇ ਜਿਹਨਾਂ ਦਾ ਆਉਣ ਦੀ ਸਕਿਆ। ਸ਼ਾਬਾਸ਼ ਬੱਚੋ, ਹੈਪੀ ਦੀਵਾਲੀ ਤੁਹਾਨੂੰ ਸਭ ਨੂੰ।
ਠੀਕ ਹੈ, ਮਿਹਨਤ ਕਰੋ,
ਪਟਾਕੇ ਵਾਲੇ ਨਹੀਂ ਚਲਾਉਣੇ, ਘੱਟ ਚਲਾ ਲਓ, ਫਿਰ ਤਾਂ ਚਲਾਇਓ ਨਾ ਤੇ ਮਿਠਾਈ ਵੀ ਨਾ ਵਰਤੋ।
ਵਧੀਆ ਜੌਬ ਮਿਲੂ, ਪੜ੍ਹੋ, ਪਾਸ ਹੋ, ਅੱਗੇ ਪੜ੍ਹੋ, ਠੀਕ ਹੈ।
Thank you.